ਤਾਂ ਅੱਜ ਜੀ bhagwant maan ਜੀ ਇੱਥੇ ਪਹੁੰਚ ਰਹੇ ਨੇ ਧੰਨਵਾਦ ਕਰਨ ਵਾਸਤੇ ਲੁਧਿਆਣਾ ਪੱਛਮੀ ਦਾ। ਕਿਸ ਤਰੀਕੇ ਨਾਲ ਦੇਖਦੇ ਹੋ ਵੀ ਲੁਧਿਆਣਾ ਪੱਛਮੀ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਆਮ ਆਦਮੀ ਪਾਰਟੀ ਨੂੰ ਇੱਕ ਵਾਰ ਫਿਰ ਤੋਂ?
ਦੇਖੋ, ਹਲਕਾ ਵੈਸਟ ਦੇ ਲੋਕਾਂ ਨੇ ਜੋ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮ ਆ, ਉਹਦੇ ਉੱਤੇ ਮੋਹਰ ਲਾਈ ਆ ਔਰ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਵਾਅਦਾ ਕਰਦੇ ਆ, ਉਹ ਪੂਰਾ ਕਰਦੇ ਆ। ਇੱਥੇ ਵੀ ਕਿਹਾ ਸੀ, ਜਲੰਧਰ ਵੀ ਕਿਹਾ ਸੀ, ਇੱਕ ਮੰਤਰੀ ਦੇ ਰੂਪ ਦੇ ਵਿੱਚ ਸੰਜੀਵ ਅਰੋੜਾ ਜੀ ਨੂੰ ਬਣਾ ਕੇ ਲੋਕ ਸੇਵਾ ਦੇ ਵਿੱਚ ਭੇਜਿਆ ਵਾ।
ਬਿਲਕੁਲ। ਤਾਂ ਜਦੋਂ ਲੁਧਿਆਣਾ ਪੱਛਮੀ ਦੇ ਪ੍ਰਚਾਰ ਦਾ ਤੇ ਬਾਕੀ ਪਾਰਟੀਆਂ ਦਾ ਵੀ ਜ਼ੋਰ ਲੱਗਿਆ ਹੋਇਆ ਸੀ, ਪਰ ਜਿਸ ਤਰੀਕੇ ਨਾਲ 2022 ਚ ਲਹਿਰ ਦੇਖੀ ਸੀ ਆਮ ਆਦਮੀ ਪਾਰਟੀ ਦੀ, ਉਸੇ ਤਰੀਕੇ ਨਾਲ ਬਾਈ ਇਲੈਕਸ਼ਨ 'ਚ ਵੀ ਦੇਖਣ ਨੂੰ ਮਿਲੀ ਆ।
ਦੇਖੋ, ਇਹ ਸੈਮੀ ਫਾਈਨਲ ਸੀ, ਹੁਣ ਫਾਈਨਲ ਆਪਣੇ ਆਪ ਅਸੀਂ 100 ਜਿੱਤਣਾ ਵਾ, 100 ਤੋਂ ਪਲੱਸ।
ਫਾਈਨਲ ਦੀ ਤਿਆਰੀ ਕਿਸ ਤਰੀਕੇ ਨਾਲ ਚੱਲਦੀ ਪਈ ਹੈ?
ਤਿਆਰੀ ਹੁਣ ਵਿਕਾਸ ਦੇ ਰੂਪ ਦੇ ਵਿੱਚ, ਵਿਕਾਸ ਕਰਕੇ ਲੋਕਾਂ ਦੀ ਸੇਵਾ ਦੇ ਵਿੱਚ ਜਾਵਾਂਗੇ।
ਤਾਂ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਸੈਮੀ ਫਾਈਨਲ ਜਿੱਤ ਚੁੱਕੇ ਹੋ ਤੇ 2027 ਦੀ ਤਿਆਰੀ ਕਿਸ ਤਰੀਕੇ ਨਾਲ ਹੈ?
ਦੇਖੋ, ਵਿਰੋਧੀ ਆਪ ਇਹ ਕਹਿੰਦੇ ਸੀ ਕਿ ਜਿਹੜਾ ਇਹ ਚੋਣ ਜਿੱਤ ਗਿਆ ਲੁਧਿਆਣੇ ਜਿਮਨੀ, ਵੀ ਉਹਦੀ 27 ਚ ਸਰਕਾਰ ਬਣੂਗੀ। ਸੋ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਇਹ ਜਿਮਨੀ ਚੋਣ ਜਿੱਤ ਚੁੱਕੀ ਹੈ ਔਰ ਹੁਣ ਆਮ ਆਦਮੀ ਪਾਰਟੀ ਦੀ 27 ਦੇ ਵਿੱਚ ਪ੍ਰਚੰਡ ਬਹੁਮਤ ਦੇ ਨਾਲ ਸਰਕਾਰ ਬਣੂਗੀ।
ਪ੍ਰਚਾਰ ਤੁਸੀਂ ਆਪ ਵੀ ਕਰਦੇ ਨਜ਼ਰ ਆਏ ਹੋ ਪੱਛਮੀ ਦੇ ਵਿੱਚ, ਤੇ ਕਿਵੇਂ ਧੰਨਵਾਦ ਕਰਦੇ ਹੋ ਲੁਧਿਆਣਾ ਪੱਛਮੀ ਦੇ ਲੋਕਾਂ ਦਾ ਜੀ?
ਦੇਖੋ, ਸਾਡਾ ਫਰਜ਼ ਬਣਦਾ ਸੀ, ਅਸੀਂ ਪਾਰਟੀ ਦੇ ਸਿਪਾਹੀ ਹਾਂ ਜੀ।
ਹਾਂਜੀ।
ਦਿਨ ਰਾਤ ਸਾਰਿਆਂ ਨੇ ਇੱਕ ਕੀਤਾ। ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਵੇਂ ਅੱਜ ਸਾਰੇ ਵਲੰਟੀਅਰਸ ਨੂੰ ਇਕੱਠੇ ਕਰਕੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ, ਉਹਨਾਂ ਦੀ ਪਿੱਠ ਥਪਥਪਾਈ ਹੈ, ਇਹਦੇ ਨਾਲ ਸਾਡਾ ਕਾਡਰ ਅੱਜ ਹੋਰ ਮਜ਼ਬੂਤ ਹੋ ਗਿਆ। ਹੁਣ ਦਿਨ ਪ੍ਰਤੀ ਰਾਤ ਸਾਡਾ ਜਿਹੜਾ ਕਾਡਰ ਹੈ ਹੋਰ ਜੁਟੂਗਾ ਤੇ 2027 ਤੋਂ ਪਹਿਲਾਂ ਪਹਿਲਾਂ ਅਸੀਂ ਕੱਲੇ ਕੱਲੇ ਘਰ ਤੱਕ ਜਿਹੜਾ ਹੈ ਅਸੀਂ ਜੋ ਕੀਤੇ ਕੰਮ ਨੇ ਸਾਡੇ, ਇਹਨਾਂ ਨੂੰ ਪਹੁੰਚਾਵਾਂਗੇ ਔਰ ਅਸੀਂ ਡੈਫੀਨੇਟਲੀ 2027 ਚ ਭਾਰੀ ਬਹੁਮਤ ਦੇ ਨਾਲ ਸਰਕਾਰ ਬਣਾਵਾਂਗੇ।
ਸਰ, ਇੱਕ ਬੇਅਦਬੀ ਦਾ ਬਿੱਲ ਵੀ ਲੈ ਕੇ ਸਰ, ਲੁਧਿਆਣਾ ਪੱਛਮੀ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਤੇ ਸਰ ਹੁਣ bhagwant maan ਜੀ ਆਪ ਲੁਧਿਆਣਾ ਆ ਕੇ ਧੰਨਵਾਦ ਕਰਨ ਆ ਰਹੇ ਨੇ, ਕਿਸ ਤਰੀਕੇ ਨਾਲ ਦੇਖਦੇ ਹੋ?
ludhiana west ਦੀ ਜਿਹੜੀ ਚੋਣ ਸੀਗੀ, ਉਹ ਬੜੀ ਅਹਿਮੀਅਤ ਵਾਲੀ ਚੋਣ ਸੀਗੀ ਔਰ ਲੁਧਿਆਣੇ ਦੇ ਲੋਕਾਂ ਨੇ, ਖਾਸ ਤੌਰ ਤੇ ludhiana west ਦੇ ਲੋਕਾਂ ਨੇ ਬਹੁਤ ਵੱਡੀ ਜਿੱਤ ਜਿਹੜੀ ਉਹ ਕਰਾਈ ਹੈ। ਸੋ ਉਸ ਜਿੱਤ ਲਈ ਵਰਕਰਾਂ ਦਾ ਧੰਨਵਾਦ ਕਰਨ ਵਾਸਤੇ, ludhiana west ਦੇ ਵੋਟਰਾਂ ਦਾ ਧੰਨਵਾਦ ਕਰਨ ਵਾਸਤੇ, ਸ਼ਹਿਰੀਆਂ ਦਾ ਧੰਨਵਾਦ ਕਰਨ ਵਾਸਤੇ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਔਰ ਅੱਜ ਉਹ ਸਾਨੂੰ ਨਵਾਂ ਪ੍ਰੋਗਰਾਮ ਵੀ ਦੇ ਕੇ ਜਾਣਗੇ। ਔਰ ਉਹ ਪ੍ਰੋਗਰਾਮ ਜਿਹੜਾ, ਜਿੱਦਾਂ ਹੁਣ ਅੱਗੇ ਤਰਨਤਾਰਨ ਦੀ ਇਲੈਕਸ਼ਨ ਆ ਗਈ, ਬਾਈ ਇਲੈਕਸ਼ਨ, ਉਹ ਤੋਂ ਬਾਅਦ ਅਸੀਂ 2027 ਦੀ ਇਲੈਕਸ਼ਨ ਦੇ ਵਿੱਚ ਜਿਹੜਾ ਉਹ ਲੱਗ ਜਾਣਾ।
ਸਰ, ਉਹਦੀਆਂ ਤਿਆਰੀਆਂ ਕਿਸ ਤਰੀਕੇ ਨਾਲ ਚੱਲ ਰਹੀਆਂ, ਕਿਉਂਕਿ 2027 ਨੂੰ ਸਮਾਂ ਕਾਫੀ ਘੱਟ ਰਹਿ ਚੁੱਕਿਆ ਹੋਇਆ ਹੈ ਤੇ ਜਿਸ ਤਰੀਕੇ ਨਾਲ ਜੇਕਰ ਕੰਮ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਕੰਮ ਇਸ ਸਮੇਂ punjab ਦੇਖ ਰਿਹਾ ਵੀ ਕਿਸ ਪੱਧਰ ਤੇ ਚੱਲਦੇ ਪਏ ਨੇ।
ਨਹੀਂ ਨਹੀਂ, ਬਹੁਤ ਵਧੀਆ।
ਬਹੁਤ ਵਧੀਆ ਚੱਲ ਰਿਹਾ, ਵਰਕਰਾਂ 'ਚ ਜੋਸ਼ ਆ, ਵਧੀਆ ਚੱਲ ਰਿਹਾ, ਠੀਕ ਚੱਲ ਰਿਹਾ। ਇਸ ਕਰਕੇ ਮਤਲਬ ਜਿਹੜਾ 27 ਜਿੱਤਾਂਗੇ।
ਠੀਕ, ਬਹੁਮਤ ਦੇ ਨਾਲ ਲੁਧਿਆਣਾ ਪੱਛਮੀ ਦੇ ਲੋਕਾਂ ਨੇ ਸੀਟ ਜਿਹੜੀ ਹੈ ਸੰਜੀਵ ਅਰੋੜਾ ਜੀ ਨੂੰ ਦਿੱਤੀ ਹੈ, ਤਾਂ ਅੱਜ ਧੰਨਵਾਦ ਵੀ ਕਰਨ ਪਹੁੰਚੇ ਸੀਗੇ ਭਗਵੰਤ ਮਾਨ ਜੀ, ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਪੂਰੇ ਪਰਿਵਾਰ ਦੇ ਵਾਂਗੂ ਹਰ ਵਲੰਟੀਅਰ, ਹਰ ਲੀਡਰ ਦੇ ਨੇ ਆਮ ਆਦਮੀ ਪਾਰਟੀ ਨੇ ਮਿਲ ਜੁਟ ਕੇ ਇਲੈਕਸ਼ਨ ਲੜੀ ਔਰ ਮੈਂ ਸਲੂਟ ਕਰਦਾ ਲੁਧਿਆਣੇ ਵੈਸਟ ਦੇ ਵੋਟਰਸ ਦਾ, ਜਿਨ੍ਹਾਂ ਨੇ ਕੇਜਰੀਵਾਲ ਸਾਹਿਬ, ਮਾਨ ਸਾਹਿਬ ਦੀ ਜਿਹੜੀ ਸੋਚ ਆ ਉਹ 'ਤੇ ਮੋਹਰ ਲਾਈ, ਸੰਜੀਵ ਅਰੋੜਾ ਜੀ ਦੀ ਜੋ ਵਿਜ਼ਨ ਸੀ ਉਹ 'ਤੇ ਮੋਹਰ ਲਾਈ। ਸੋ ਅੱਜ ਇੱਕ ਖੁਸ਼ੀ ਦਾ ਪਲ ਸੀਗਾ, ਕਿਉਂਕਿ ਜਦੋਂ ਫੌਜਾਂ ਜਿੱਤ ਕੇ ਆਉਂਦੀਆਂ ਨੇ, ਫਿਰ ਜਦੋਂ ਜਰਨੈਲ ਦਾ ਵੀ ਫਰਜ਼ ਬਣਦਾ ਕਿ ਉਹਨਾਂ ਨੂੰ ਮਿਲੇ, ਤਾਂ ਫਿਰ ਅੱਜ ਸਾਡੇ ਲਈ ਉਹ ਸਮਾਂ ਸੀਗਾ ਜੀ।
ਕਿਵੇਂ ਵੇਖਦੇ ਹੋ ਵੀ ਵਿਰੋਧੀ ਧਿਰਾਂ ਵੱਲੋਂ ਕਿਹਾ ਜਾਂਦਾ ਸੀਗਾ ਵੀ ਇਹ ਸੈਮੀ ਫਾਈਨਲ ਹੈ ਤੇ ਜੇਕਰ ਜਿੱਤ ਗਿਆ ਜਿਹੜਾ ਉਹ ਬੰਦੇ ਦਾ ਫਾਈਨਲ 2027 ਦੇ ਵਿੱਚ ਪੱਕਾ, ਤਾਂ ਇਸ ਟਾਈਮ ਜਿਹੜੀ ਕਿ ਆਮ ਆਦਮੀ ਪਾਰਟੀ ਸੈਮੀ ਫਾਈਨਲ ਜਿੱਤ ਚੁੱਕੀ ਹੋਈ ਹੈ?
ਬਿਲਕੁਲ ਜੀ, ਔਰ ਬੜੀ ਵੱਡੀ ਲੀਡ ਨਾਲ ਜਿੱਤੀ ਹੈ। ਪਿਛਲੀ 22 ਦੇ ਵਿੱਚ 7000 ਲੀਡ ਸੀ, ਐਰਕੀ 11,000 ਕਰਤੀ। ਔਰ ਪੂਰੀ ਉਮੀਦ ਆ ਜਿਵੇਂ ਲੋਕ ਪਿਆਰ ਦੇ ਰਹੇ ਨੇ, ਕਿਉਂਕਿ ਖੁਦ ਮੈਂ ਗੁਰਦਾਸਪੁਰ ਦਾ ਜ਼ਿਲ੍ਹਾ ਪ੍ਰਧਾਨ ਆ, ਜਦੋਂ ਲੋਕਾਂ ਦੇ ਵਿੱਚ ਵਿਚਰਦੇ ਆ, ਇਦਾਂ ਲੱਗ ਰਿਹਾ ਵਾ ਕਿ 2027 ਦੇ ਵਿੱਚ ਪਿਛਲੀ ਵੱਧ ਨਾਲੋਂ ਵੀ ਜ਼ਿਆਦਾ ਜਿਹੜੀਆਂ ਸੀਟਾਂ ਵਾ ਉਹ ਮਿਲ ਕੇ ਆਮ ਆਦਮੀ ਪਾਰਟੀ ਸਰਕਾਰ ਬਣੂਗੀ।
ਤੁਸੀਂ ਸਾਰੇ ਪ੍ਰਚਾਰ ਦੇ ਵਿੱਚ ਨਾਲ ਰਹੇ ਹੋ, ਕਿਸ ਤਰੀਕੇ ਦਾ ਪਿਆਰ ਲੁਧਿਆਣਾ ਪੱਛਮੀ ਦੇ ਲੋਕ ਦਿੰਦੇ ਹੁੰਦੇ ਸੀ ਉਸ ਟਾਈਮ?
ਦੇਖੋ ਜੀ, ਮੈਂ ਸਾਰੀ ਉਮਰ ਲੁਧਿਆਣਾ ਪੱਛਮੀ ਦੇ ਲੋਕਾਂ ਦਾ ਜਿਹੜਾ ਵਾ ਉਹ ਧੰਨਵਾਦੀ ਰਹੂੰਗਾ, ਕਿਉਂਕਿ ਇੰਨਾ ਪਿਆਰ ਇੱਕ ਮੈਨੂੰ ਮਤਲਬ ਉਹਨਾਂ ਨੇ ਬੱਚਿਆਂ ਵਾਂਗੂ ਪਿਆਰ ਦਿੱਤਾ।
ਬਿਲਕੁਲ
ਮੈਂ ਗੁਰਦਾਸਪੁਰ ਤੋਂ ਆ ਕੇ ਇੱਥੇ ਇਲੈਕਸ਼ਨ ਡਿਊਟੀ ਸੀਗੀ, 3 ਮਹੀਨੇ ਦਿਨ ਰਾਤ ਸੰਜੀਵ ਅਰੋੜਾ ਜੀ ਦੇ ਨਾਲ ਮੈਂ ਰਿਹਾ, ਪਰ ਇੱਥੋਂ ਦੇ ਲੋਕਾਂ ਨੇ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਕਿ ਤੂੰ ਬਾਹਰੋਂ ਆਇਆ, ਮੈਨੂੰ ਆਪਣੇ ਬੱਚਿਆਂ ਵਾਂਗੂ ਹੀ ਉਹਨਾਂ ਨੇ ਰੱਖਿਆ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਲੁਧਿਆਣਾ ਦੇ ਵਿੱਚ ਭਗਵੰਤ ਮਾਨ ਜੀ ਪਹੁੰਚ ਰਹੇ ਨੇ, ਪੰਜਾਬ ਦੇ CM ਪਹੁੰਚ ਰਹੇ ਨੇ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਲੁਧਿਆਣਾ ਵਾਸੀਆਂ ਨੇ ਇੰਨਾ ਪਿਆਰ ਦਿੱਤਾ ਹੈ ਵੀ ਲੁਧਿਆਣਾ ਪੱਛਮੀ ਦੀ ਸੀਟ ਇੰਨੇ ਮਾਰਜਨ ਨਾਲ ਜਿਤਾਈ ਹੈ ਜੀ?
ਪੰਜਾਬ ਦੇ ਵਿੱਚ ਕੁਝ ਦਿਨ ਪਹਿਲੇ ਜੋ ludhiana west ਵਿੱਚ ਇਲੈਕਸ਼ਨ ਹੋਈ ਸੀ, ਉਪ ਚੁਣਾਵ ਹੋਇਆ, ਸਾਰੇ ਪੰਜਾਬ ਦੀਆਂ ਨਜ਼ਰਾਂ ਇਸ ਇਲੈਕਸ਼ਨ ਵੱਲ ਲੱਗੀਆਂ ਸਨ ਔਰ ਲੁਧਿਆਣੇ ਦੀ ਜਨਤਾ ਨੇ, ludhiana west ਜਨਤਾ ਨੇ ਇਤਨਾ ਪਿਆਰ ਦਿੱਤਾ ਹੈ।
ਬਿਲਕੁਲ ਸਰ।
ਇਹ ਸਾਰਾ ਹੀ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਉੱਪਰ ਲੁਧਿਆਣੇ ਦੀ ਜਨਤਾ ਨੇ ਮੋਹਰ ਲਗਾਈ ਔਰ ਸੰਜੀਵ ਅਰੋੜਾ ਜੀ ਨੂੰ ਬਹੁਤ ਭਾਰੀ ਬਹੁਮਤ ਜਿਤਾਇਆ।
ਬਿਲਕੁਲ ਜੀ।
ਦੇਖੋ, ਪਿੱਛੇ ਇਲੈਕਸ਼ਨ ਹੋਏ ਸੀ 2022 ਦੇ ਵਿੱਚ, 2022 ਦੇ ਵਿੱਚ ਅਸੀਂ ਇਹ ਸੀਟ ਜਿੱਤੀ 6-7 ਹਜ਼ਾਰ ਦੇ ਨਾਲ, ਪਰ ਹੁਣ ਬਾਈ ਇਲੈਕਸ਼ਨ ਜਿਹੜੀ ਜਿੱਤੀ ਹੈ ਤਕਰੀਬਨ 11-12 ਹਜ਼ਾਰ ਨਾਲ ਜਿੱਤੀ ਹੈ ਔਰ ਆਪਣੇ ਆਪ 'ਚ ਬਹੁਤ ਵੱਡੀ ਉਪਲਬਧੀ ਹੈ।
ਬਿਲਕੁਲ ਜੀ।
ਔਰ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮਾਨ ਸਾਹਿਬ ਸਰਕਾਰ ਨੇ ਔਰ ਸਾਡੇ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ, ਜਿਹੜੇ ਕਿ ਹਮੇਸ਼ਾ ਹੀ ਆਮ ਲੋਕਾਂ ਦੀ ਲਗਾਤਾਰ ਸੇਵਾ ਕਰਦੇ ਆ ਰਹੇ ਨੇ, ਔਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ CM ਸਾਹਿਬ ਕੰਮ ਕਰ ਰਹੇ ਨੇ ਔਰ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੇ ਵਧੀਆ ਕੰਮ ਪੰਜਾਬ 'ਚ ਹੋਣ ਜਾ ਰਹੇ ਨੇ ਔਰ ਜੋ 2027 ਵੀ ਨਜ਼ਦੀਕ ਆ ਰਿਹਾ ਹੈ, ਅਸੀਂ ਇੱਕ ਵਾਰੀ ਫੇਰ ਦੁਬਾਰਾ ਜੋ ਹੈ ਜਨਤਾ ਆਮ ਆਦਮੀ ਪਾਰਟੀ ਸਰਕਾਰ ਬਣਾਏਗੀ।
ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਇਹ ਹੋਣ ਜਾ ਰਿਹਾ ਕਿ ਬੇਅਦਬੀ ਦੇ ਉੱਤੇ ਕੋਈ ਵੀ ਧਾਰਮਿਕ ਗ੍ਰੰਥ, ਸਾਰੇ ਸਤਿਕਾਰਤ ਨੇ, ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਦੇ ਉੱਤੇ ਤੇ ਜਿਹੜਾ ਇਹ ਕਾਨੂੰਨ ਇਸ ਵਾਰ ਅਸੀਂ ਲੈ ਕੇ ਆ ਰਹੇ ਹਾਂ, ਇਹ ਆਪਣੇ ਆਪ 'ਚ ਜਿਹੜਾ ਹੈ ਪਹਿਲੀ ਜਾਣੀ ਕਿ ਇੱਕ ਸ਼ੁਰੂਆਤ ਹੈ ਔਰ ਅੱਜ ਤੱਕ ਕਿਸੇ ਨੇ ਨਹੀਂ ਸੀ ਕੀਤੀ, ਇਹ ਆਮ ਆਦਮੀ ਪਾਰਟੀ ਕਰਨ ਜਾ ਰਹੀ ਹੈ।
ਸਰ, ਬੇਅਦਬੀ ਕਰਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਉਹਨਾਂ ਨੂੰ ਸੁਧਰਨਾ ਚਾਹੀਦਾ। ਸਭ ਤੋਂ ਮਾੜਾ ਕੁਕਰਮ, ਸਭ ਤੋਂ ਮਾੜਾ ਕਰਮ ਇਹ ਹੈ ਕਿ ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਉਣਾ, ਕਿਉਂਕਿ ਸਾਰੇ ਸਤਿਕਾਰਯੋਗ ਨੇ। ਸਾਡਾ ਤਾਂ ਦੇਸ਼ ਇਹ ਧਾਰਮਿਕ ਦੇਸ਼ ਹੈ, ਤੋਂ ਧਾਰਮਿਕ ਦੇਸ਼ ਦੇ ਵਿੱਚ ਧਰਮ ਦੀ ਬੇਅਦਬੀ ਹੋਣੀ ਸਭ ਤੋਂ ਮਾੜੀ ਗੱਲ।
ਅੱਜ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ludhiana west ਦੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਹੈ, ਉਹਦਾ ਧੰਨਵਾਦ ਕਰਨ ਲਈ ਪਹੁੰਚ ਰਹੇ ਆ। ਸਮੁੱਚੀ ਲੀਡਰਸ਼ਿਪ ਇੱਥੇ ਪਹੁੰਚੀ ਤੇ ਗੱਲਾਂ ਦੀ ਰਾਜਨੀਤੀ ਨੂੰ ਹਰਾਇਆ।
ਸਰ, 2027 ਦੀ ਤਿਆਰੀ ਕਿਸ ਤਰੀਕੇ ਨਾਲ ਚੱਲਦੀ, ਕਿਉਂਕਿ ਸੈਮੀਫਾਈਨਲ ਸੀਗਾ, ਫਾਈਨਲ ਨੂੰ ਕਾਫੀ ਘੱਟ ਸਮਾਂ ਰਹਿ ਗਿਆ ਹੋਇਆ।
ਇਹ ਗੱਲ ਵਿਰੋਧੀ ਕਹਿੰਦੇ ਸੀ 27 ਵਾਲਾ ਜਿਹੜਾ ਫਾਈਨਲ ਆ, ludhiana west ਉਹਦਾ ਸੈਮੀ ਫਾਈਨਲ ਆ। ਲੁਧਿਆਣੇ ਦੇ ਲੋਕਾਂ ਨੇ ਸੈਮੀ ਫਾਈਨਲ ਆਮ ਆਦਮੀ ਪਾਰਟੀ ਨੂੰ ਜਿਤਾਇਆ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਆਮ ਆਦਮੀ ਪਾਰਟੀ ਦਾ। 27 ਆਮ ਆਦਮੀ ਪਾਰਟੀ ਫੇਰ ਰਿਪੀਟ ਕਰੂਗੀ, ਵੱਡੇ ਮਾਰਜਨ ਨਾਲ ਸਾਰੀਆਂ ਸੀਟਾਂ ਜਿੱਤਣਗੀਆਂ ਤੇ 92 ਤੋਂ ਵੀ ਅੱਗੇ ਸੀਟਾਂ ਵੱਧ ਹੋਣਗੀਆਂ। ਆਮ ਆਦਮੀ ਪਾਰਟੀ ਆਪਦਾ ਰਿਕਾਰਡ ਆਪ ਹੀ ਤੋੜੂਗੀ।
ਮਤਲਬ 22 ਚ 27 ਤੋਂ ਵੱਡੀ ਜਿੱਤ ਜਿਹੜੀ ਕਿ ਰਿਕਾਰਡ ਹੋਏਗੀ।
ਬਿਲਕੁਲ, ਵੇਖੋ ਲੋਕ ਚਾਹੁੰਦੇ ਕੰਮ ਕਰੇ। ਹੁਣ ਅਸੀਂ ਇੱਥੇ ਪ੍ਰਚਾਰ ਕਰਦੇ ਰਹੇ ਜਦੋਂ ludhiana west ਦੀ ਇਲੈਕਸ਼ਨ ਸੀ, ਜਦੋਂ ਨੌਜਵਾਨਾਂ ਦੇ ਵਿੱਚ ਜਾਈਦਾ ਸੀ, 18 ਸਾਲ ਤੋਂ ਲੈ ਕੇ 30 32 ਸਾਲ ਦੇ ਨੌਜਵਾਨ ਬੱਚੇ ਬੱਚੀਆਂ, ਉਹ ਆਪ ਮੂੰਹ ਬੋਲਦੇ ਸੀ ਵੀ ਜਿਹਨੇ ਕੰਮ ਕੀਤਾ ਅਸੀਂ ਉਹਨੂੰ ਵੋਟ ਕਰਨੀ ਆ। ਆਮ ਆਦਮੀ ਪਾਰਟੀ ਨੇ ਕੰਮ ਕੀਤਾ, ਸਾਡੀ ਵੋਟ ਆਮ ਆਦਮੀ ਪਾਰਟੀ ਨੂੰ। ਜਿਹਦੇ ਨਾਲ ਯੂਥ ਆ ਗਿਆ, ਸਮਝ ਲਓ ਉਹਦੀ ਜਿੱਤ ਯਕੀਨੀ ਆ। ਲੋਕ ਇਹੋ ਚਾਹੁੰਦੇ ਆ ਵੀ ਪਾਰਟੀਆਂ ਕੰਮ ਕਰਨ, ਇਮਾਨਦਾਰੀ ਨਾਲ ਪੈਸੇ ਲੱਗਣ, ਇਮਾਨਦਾਰੀ ਨਾਲ ਲੋਕਾਂ ਦੇ ਕੰਮ ਹੋਣ।
ਸਰ, ਇਸ ਵਾਰ ਇੱਕ ਪਾਰਟੀ ਦੀ ਜ਼ਮਾਨਤ ਵੀ ਜ਼ਬਤ ਹੋਈ ਹੈ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਵੇਖੋ, ਉਹਦਾ ਆਉਣ ਵਾਲਾ ਸਮਾਂ ਜਿਹੜਾ ਉਹ ਖਤਮ ਹੋ ਗਿਆ। ਲੋਕ ਸਿੱਧਾ ਇਹ ਗੱਲ ਕਹਿੰਦੇ ਆ ਕਿ ਜਿੰਨਾ ਚਿਰ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਨਹੀਂ ਨਾ ਹੁੰਦੇ, ਓਨਾ ਚਿਰ ਅਕਾਲੀ ਦਲ ਸਰਵਾਈਵ ਨਹੀਂ ਕਰਦਾ। ਤੇ ਉਹ ਕਹਿੰਦੇ ਆ ਵੀ ਜੇ ਸੁਖਬੀਰ ਪਾਸੇ ਹੋ ਵੀ ਜਾਵੇ, ਫੇਰ ਵੀ ਅਕਾਲੀ ਦਲ ਨੂੰ ਉੱਠਦਿਆਂ 15 ਸਾਲ ਲੱਗਣਗੇ, ਜਿੰਨਾ ਨੁਕਸਾਨ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦਾ ਕਰਤਾ।
ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ bhagwant maan ਜੀ, ਸਾਡੇ ਮਨੀਸ਼ ਸਿਸੋਦੀਆ ਜੀ, ਇਹ ਉਹਨਾਂ ਦੀ ਸੋਚ ਦਾ ਪ੍ਰਤੀਕ ਹੈ ਕਿ ਅਸੀਂ ਬਹੁਤ ਵੱਡੇ ਫਰਕ ਦੇ ਨਾਲ ਜਿਹੜੀ ਹੈ ਵੈਸਟ, ਜਿਹੜੇ ludhiana west ਹੈ, ਉਹ ਅਸੀਂ ludhiana west ਹੀ ਨਹੀਂ ਜਿੱਤਿਆ। ਇਹਨਾਂ ਬਾਈ ਇਲੈਕਸ਼ਨ ਦੇ ਵਿੱਚ ਪੰਜਾਂ ਦੇ ਵਿੱਚੋਂ ਦੋ ਇਲੈਕਸ਼ਨ ਅਸੀਂ, ਦੂਸਰਾ ਗੁਜਰਾਤ ਦੇ ਵਿੱਚ ਜਿੱਥੇ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ, ਉੱਥੇ ਵੀ ਜਿਹੜਾ ਅਸੀਂ ਬਹੁਤ ਵੱਡੀ ਜਿੱਤ ਦਰਜ ਕੀਤੀ ਹੈ। ਸੋ ਇਹ ਇੱਕ ਜਿਹੜਾ ਇੱਕ ਅਗਲੇਰਾ ਸੁਨੇਹਾ ਹੈ, ਇਹ ਇੱਕ ਇੰਡੀਕੇਸ਼ਨ ਹੈ ਕਿ 2027 ਦੇ ਵਿੱਚ ਅਸੀਂ ਬਹੁਤ ਵੱਡੇ ਫਰਕ ਦੇ ਨਾਲ ਪੰਜਾਬ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਹੇ ਹਾਂ ਤੇ ਗੁਜਰਾਤ ਦੇ ਵਿੱਚ ਵੀ ਅਸੀਂ ਜਿਹੜੀ ਸਰਕਾਰ ਜਿਹੜੀ ਹੈ ਉੱਥੇ ਪਹਿਲੀ ਵਾਰ ਸਰਕਾਰ ਜਿਹੜੀ ਬਣਾਵਾਂਗੇ।
ਸਰ, 2027 ਦੀ ਤਿਆਰੀਆਂ ਕਿਸ ਤਰੀਕੇ ਨਾਲ ਚੱਲ ਰਹੀਆਂ?
2027 ਦੀਆਂ ਤਿਆਰੀਆਂ ਤੁਸੀਂ ਲੁਧਿਆਣੇ ਵੈਸਟ ਦੇ ਨਤੀਜੇ ਜਿਹੜੇ ਉਹ ਦੇਖ ਹੀ ਰਹੇ ਨੇ। ਸੋ ਲੋਕ ਜਿਹੜੇ ਆ ਸਾਡੇ ਨਾਲ ਨੇ, ਲੋਕ ਪੰਜਾਬ ਦੀਆਂ ਨੀਤੀਆਂ ਤੇ ਉਹਨਾਂ ਨੇ ਮੋਹਰ ਲਾਈ ਹੈ, ਪੰਜਾਬ ਦੇ ਕੰਮਾਂ ਤੇ ਮੋਹਰ ਲਾਈ ਹੈ। ਔਰ ਇਸ ਤੋਂ ਵੱਡੀ ਮੋਹਰ ਕੀ ਹੋ ਸਕਦੀ ਹੈ ਕਿ ਬੀਜੇਪੀ ਜਿਹੜੀ ਕੇਂਦਰ ਦੇ ਵਿੱਚ ਜਿਹੜੇ ਯੂਨੀਅਨ ਗਵਰਨਮੈਂਟ, ਜਿਹੜੀ ਕੇਂਦਰ ਦੇ ਵਿੱਚ ਸਰਕਾਰ ਬੀਜੇਪੀ ਦੀ ਹੈ, ਬੀਜੇਪੀ ਨੇ ਸਾਡੇ ਕੰਮਾਂ ਤੇ ਮੋਹਰ ਲਾਤੀ, ਸਾਡੀ ਸਿੱਖਿਆ ਤੇ ਬੀਜੇਪੀ ਨੇ ਮੋਹਰ ਲਾਈ ਹੈ, ਬੀਜੇਪੀ ਦੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਕਿ ਤੁਹਾਡੀ ਸਿੱਖਿਆ ਜਿਹੜੀ ਹੈ ਉਹ ਵੀ ਇੱਕ ਨੰਬਰ ਤੇ। ਸੋ ਜੇ ਹੁਣ ਦੂਜੀਆਂ ਆਪੋਜੀਟ ਪਾਰਟੀਆਂ ਹੀ ਕਹਿਣ ਲੱਗ ਪੈਣ ਵੀ ਤੁਹਾਡਾ ਕੰਮ ਇੱਕ ਨੰਬਰ ਤੇ ਹੈ, ਤੇ ਫਿਰ ਕੌਣ ਹਰਾ ਸਕਦਾ? ਫਿਰ ਆਪਾਂ ਵੱਡੀ ਜਿੱਤ ਦਰਜ ਕਰਾਂਗੇ।
ਬਿਲਕੁਲ। ਕੀ ਲੱਗਦਾ ਕਿ ਜਿਹੜੀ ਜਿੱਤ ਦਾ ਕਾਰਨ ਬਣਦਾ ਹੈ, ਇਹ ਆਮ ਆਦਮੀ ਪਾਰਟੀ ਦਾ ਸਾਰਾ ਪਿਆਰ ਹੈ ਕਿ ਜਿੱਥੇ ਦੂਜੀਆਂ ਪਾਰਟੀਆਂ ਵਿੱਚ ਕਾਟੋ ਕਲੇਸ਼ ਦੇਖਣ ਨੂੰ ਮਿਲਦਾ ਤੇ ਇੱਥੇ ਸਾਰੇ ਭਾਈਚਾਰਕ ਵਾਂਗੂ ਰਹਿੰਦੇ ਨੇ?
ਦੇਖੋ, ਆਮ ਆਦਮੀ ਪਾਰਟੀ ਇੱਕ ਪਰਿਵਾਰ ਹੈ ਔਰ ਆਮ ਆਦਮੀਆਂ ਦਾ ਪਰਿਵਾਰ ਆ, ਆਮ ਆਦਮੀ ਦੀ ਸੋਚ ਦਾ ਪਰਿਵਾਰ ਹੈ। ਔਰ ਉਹ ਜਿਹੜਾ ਆਮ ਆਦਮੀ ਹੈ, ਜਿਹੜਾ ਸਾਡਾ ਪੰਜਾਬ ਦਾ ਇਹ ਪਰਿਵਾਰ ਹੈ, ਸਾਡੀ ਯੂਨਿਟ ਜਿਹੜੀ ਹੈ ਉਹ ਇਕਜੁੱਟ ਹੈ, ਇਕਮੁੱਠ ਹੈ। ਔਰ ਇਕਜੁੱਟ ਇਕਮੁੱਠ ਹੋ ਕੇ ਜਦੋਂ ਵੀ ਲੜਾਈ ਆਪਾਂ ਲੜਾਂਗੇ ਔਰ ਜਦੋਂ ਵੀ ਲੜਾਈ ਲੜੀ ਹੈ ਤਾਂ ਅਸੀਂ ਜਿੱਤ ਦਰਜ ਕੀਤੀ ਹੈ। ਉਹ ਚਾਹੇ ਲੁਧਿਆਣੇ ਦੀ ਚਾਹੇ ਲੋਕ ਸਭਾ ਦੀ ਚੋਣ ਹੋਵੇ, ਚਾਹੇ ਸਾਡੇ ਭਗਤ ਜੀ ਹੈ, ਚਾਹੇ ਜਲੰਧਰ ਵੈਸਟ ਦੀ ਚੋਣ ਹੋਵੇ, ਚਾਹੇ ਇਹ ਚੋਣ ਹੋਵੇ, ਚਾਹੇ ਚਾਰ ਜਿਹੜੀਆਂ ਜਿਮਨੀ ਚੋਣਾਂ ਆਈਆਂ, ਚਾਹੇ ਉਹਦੀ ਜਿੱਤ ਹੋਵੇ। ਸੋ ਹਰ ਚੋਣ ਦੇ ਵਿੱਚ ਅਸੀਂ ਜਿਹੜਾ ਉਹ ਕਿਲ੍ਹਾ ਫਤਿਹ ਕੀਤਾ। ਸੋ ਇਹ ਜਿਹੜੀ ਜਿੱਤ ਹੈ, ਇਸ ਜਿੱਤ ਦੀ ਜਿਹੜੀ ਇਹ ਜਿਹੜੀ ਜਿੱਤ ਸ਼ੁਰੂ ਕੀਤੀ ਹੈ, ਇਹ ਜਿਹੜੀ 2027 ਤੱਕ ਇਸੇ ਤਰ੍ਹਾਂ ਇਹ ਬਿਲਕੁਲ ਕਾਇਮ ਰਹੇਗੀ ਔਰ 27 ਦੇ ਵਿੱਚ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਜਿਹਾ ਲੇਟ ਹੋ ਗਏ, ਇੱਕ ਦੋ ਮੀਟਿੰਗਾਂ ਸੀ ਚੰਡੀਗੜ੍ਹ ਦੇ ਵਿੱਚ, ਜਾ ਕੇ ਫੇਰ ਮੀਟਿੰਗਾਂ ਨੇ, ਕੰਮ ਤੇ ਲੱਗੇ ਹੋਏ ਆ। ਜਿੰਨੇ ਵੀ ਫੈਸਲੇ ਹੋ ਰਹੇ ਨੇ ਉਹ ਲੋਕ ਪੱਖੀ ਹੋ ਰਹੇ ਨੇ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਝੰਡੇ ਗੱਡ ਰਹੀ ਹੈ। ਗੁਜਰਾਤ ਚੋਂ ਨਵੇਂ ਬੀਜ ਉੱਗੇ ਨੇ, ਗੋਆ ਵਾਲੇ ਬੀਜ ਬੂਝਾ ਮਾਰ ਗਏ। ਜਿੱਧਰ ਨੂੰ ਮਰਜ਼ੀ ਜਾਓ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਵੋਟਰ ਸਪੋਰਟਰ ਮਿਲ ਹੀ ਜਾਂਦਾ ਹੈ। ਏਦਾਂ ਹੀ ਪਾਰਟੀਆਂ ਬਣਦੀਆਂ ਹੁੰਦੀਆਂ ਨੇ, ਕਿਉਂਕਿ ਆਪਾਂ ਤਾਂ ਹਜੇ 10 ਸਾਲ ਪੁਰਾਣੇ ਆ। ਪਰ ਜਿਹੜੇ 1885 ਕਾਂਗਰਸ 1885 ਚ ਬਣੀ ਸੀ, ਅਕਾਲੀ ਦਲ 1920 ਚ ਬਣਿਆ ਸੀ। ਅੱਜ ਉਹਨਾਂ ਦਾ ਵਜੂਦ ਖਤਮ ਹੋ ਰਿਹਾ ਹੈ। ਅੱਜ ਉਹਨਾਂ ਨੂੰ ਆਪਣੇ ਪ੍ਰਦੇਸ਼ ਦੇ ਵਿੱਚ ਜੇ 11 ਮੈਂਬਰੀ ਜਾਂ 21 ਮੈਂਬਰੀ ਕਮੇਟੀ ਬਣਾਉਣੀ ਹੋਵੇ ਤਾਂ ਬੰਦੇ ਇੱਧਰੋਂ ਉੱਧਰੋਂ ਲਿਆ ਕੇ ਪੂਰੇ ਕਰਨੇ ਪੈਂਦੇ ਆ। 11 ਮੈਂਬਰ, 21 ਮੈਂਬਰ ਹੈ ਨਹੀਂ, ਕਿਉਂਕਿ ਉਹਨਾਂ ਨੇ ਲੁੱਟਿਆ, ਪੰਜਾਬ ਨੂੰ ਕੁੱਟਿਆ, ਧਰਮ ਦੇ ਨਾਂ ਤੇ ਲੋਕਾਂ ਨੂੰ ਭੜਕਾਇਆ, ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ, ਤੇ ਅੱਜ ਉਹ ਨਤੀਜੇ ਭੁਗਤ ਰਹੇ ਨੇ। ਆ ਰੰਗ ਬਰੰਗੀਆਂ ਪੱਗਾਂ, ਆ ਸੋਹਣੇ ਸੋਹਣੇ ਚਿਹਰੇ ਨੌਜਵਾਨਾਂ ਦੇ, ਬਜ਼ੁਰਗਾਂ ਦੇ ਚਿਹਰਿਆਂ ਤੇ ਲਾਲੀ ਇਹ ਦੱਸਦੀ ਹੈ ਕਿ ਪੰਜਾਬ ਜਿਹੜਾ ਹੈ ਉਹ ਹੁਣ ਪੰਜਾਬ ਬਣਨ ਜਾ ਰਿਹਾ ਹੈ। ਕੋਈ ਕੈਲੀਫੋਰਨੀਆ, ਲੰਡਨ ਬਣਾਉਣ ਦੀ ਸਾਨੂੰ ਜ਼ਰੂਰਤ ਨਹੀਂ। ਕੱਲ ਸ਼ਾਮ ਨੂੰ ਅਸੀਂ ਇੱਕ ਫੰਕਸ਼ਨ ਸੀਗੇ ਮੋਹਾਲੀ, ਤੁਸੀਂ ਸਾਰਿਆਂ ਨੇ ਮੀਡੀਆ 'ਚ ਦੇਖਿਆ ਹੋਣਾ। ਕੋਈ ਛੋਟੀ ਮੋਟੀ ਗੱਲ ਨਹੀਂ ਸੀ। 4 ਸਾਲਾਂ ਬਾਅਦ ਇੱਕ ਸਰਵੇ ਹੁੰਦਾ, ਜਿਵੇਂ ਓਲੰਪਿਕ ਆਉਂਦੀ ਹੈ ਨਾ 4 ਸਾਲ ਬਾਅਦ, ਜਿਹੜੇ ਖਿਡਾਰੀ ਹੈ 4 ਸਾਲ ਤਿਆਰੀ ਕਰਦੇ ਆ, ਰਿਜ਼ਲਟ 10 ਸਕਿੰਟ 'ਚ ਆ ਜਾਂਦਾ। 100 ਮੀਟਰ ਦੀ ਜਿਹੜੀ ਰੇਸ ਹੈ 10 ਸਕਿੰਟ ਤੋਂ ਥੱਲੇ ਥੱਲੇ ਹੈ। 4 ਸਾਲ ਦੀ ਤਿਆਰੀ, ਉਹਦਾ ਰਿਜ਼ਲਟ 10 ਸਕਿੰਟਾਂ ਦੇ ਵਿੱਚ ਆਉਂਦਾ ਹੈ। ਕਿੰਨਾ ਕੰਸੰਟਰੇਸ਼ਨ ਕਰਨੀ ਪੈਂਦੀ ਹੋਣੀ, ਕਿੰਨਾ ਧਿਆਨ ਲਾਉਣਾ ਪੈਂਦਾ ਹੋਣਾ। 4 ਸਾਲਾਂ ਬਾਅਦ ਇੱਕ ਸਰਵੇ ਹੁੰਦਾ ਹੈ ਭਾਰਤ ਦਾ, ਤੀਸਰੀ ਕਲਾਸ, ਪੰਜਵੀਂ ਕਲਾਸ ਤੇ ਨੌਵੀਂ ਕਲਾਸ ਦਾ। 28,000 ਬੱਚੇ ਨੇ ਪਾਰਟਿਸਿਪੇਟ ਕੀਤਾ ਪੰਜਾਬ ਵੱਲੋਂ।
आज punjab के कोने कोने से आए हुए आम आदमी पार्टी के सभी कार्यकर्ताओं को मेरा नमस्कार, सबको मेरा प्रणाम, सत श्री अकाल। सबसे पहले मैं आप सब लोगों को बहुत बहुत बधाई देना चाहता हूं।
आम आदमी पार्टी की दो जगह शानदार जीत हुई है। एक हम लोग लुधियाना पश्चिम की सीट जीते और दूसरा गुजरात में भारतीय जनता पार्टी के गढ़ में, गुजरात में बीजेपी की सरकार है, जहां पे 30 साल से बीजेपी की सरकार है, वहां पे बीजेपी को हिला पाना लगभग नामुमकिन है। वहां से भी आम आदमी पार्टी उपचुनाव में भारी बहुमत से 17,000 से ज्यादा वोट से जीती है वहां पे गुजरात के अंदर। वहां पे बीजेपी इतनी बौखला गई है कि जैसे ही हमारी जीत हुई, अभी परसों हमारे वहां पे दूसरे विधायक को उन्होंने गिरफ्तार कर दिया। लेकिन मेरा ये मानना है, वो जितने मर्जी जुर्म करेंगे, जनता उतनी आम आदमी पार्टी के साथ जुड़ती जाएगी। लुधियाना का चुनाव और गुजरात का चुनाव, ये दोनों सेमीफाइनल है। गुजरात में भी और punjab में भी 2027 में चुनाव है। punjab में फरवरी 2027 में और गुजरात में दिसंबर 2027 में। और मैं मानता हूं कि ये दोनों उपचुनाव सेमीफाइनल थे और ये इस तरफ इशारा करते हैं कि 2027 में punjab और गुजरात भारी बहुमत से आम आदमी पार्टी जीतने जा रही है।
ਆਮ ਆਦਮੀ ਪਾਰਟੀ ਦੇ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ, ਭਗਵੰਤ ਮਾਨ ਜੀ ਦੇ, ਫੁਲਵਾੜੀ ਦੇ ਸਾਰੇ ਹੀ ਮੇਰੇ ਸਤਿਕਾਰਯੋਗ ਸਾਥੀਓ, ਵਰਕਰਸ, ਵੋਲੰਟੀਅਰਸ, ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਅਸੀਂ ਨਿਮਾਣੇ ਜਿਹੇ ਲੋਕ ਇੱਧਰੋਂ ਇੱਧਰ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਨਾਲ ਹੀ ਅੱਜ ਦੇ ਇਸ ਉਚੇਚੇ ਤੌਰ ਦੇ ਉੱਪਰ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਧੰਨਵਾਦ ਕਰਨ ਲਈ ਤੇ ਜਿਨ੍ਹਾਂ ਵੱਲੋਂ ਧੰਨਵਾਦ ਕਰਨ ਦੇ ਲਈ ਅੱਜ ਆਪਾਂ ਇੱਥੇ ਪਹੁੰਚੇ, ਮੇਰੇ ਵੱਡੇ ਵੀਰ ਸੰਜੀਵ ਅਰੋੜਾ ਜੀ ਮੰਚ ਉੱਤੇ ਔਰ ਸਾਹਮਣੇ ਵਿਰਾਜਮਾਨ ਮੇਰੇ ਕੈਬਨਿਟ ਦੇ ਸਾਰੇ ਕੁਲੀਗ, ਸਾਰੇ ਸਾਥੀ, ਸਾਰੇ ਐਮਐਲਏ ਸਾਹਿਬਾਨ, ਸਾਰੇ ਚੇਅਰਮੈਨ ਸਾਹਿਬਾਨ, ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਰੇ ਹੀ ਸਤਿਕਾਰਯੋਗ ਸਾਥੀਓ, ਵਰਕਰਸ, ਵਲੰਟੀਅਰ, ਸਭ ਤੋਂ ਪਹਿਲਾਂ ਤਾਂ ਗੁਰੂ ਕੀ ਫਤਿਹ ਕਰੋ। ਪਰਵਾਨ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਨਮਸਕਾਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਥੀਓ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਅੱਜ ਇਸ ਧੰਨਵਾਦ ਰੈਲੀ ਨੂੰ ਯਕੀਨੀ ਬਣਾਉਣ ਦੇ ਲਈ ਤੁਸੀਂ ਅੱਜ ਇੱਥੇ ਪਹੁੰਚੇ ਹੋ।
ਇਸ ਇੱਥੇ ਤੱਕ ਪਹੁੰਚਣ ਦੇ ਵਿੱਚ ਇਹ ਸਫ਼ਰ ਸੀ ਜਿਹੜਾ, ਇਹ ਬਹੁਤ ਲੰਬਾ ਔਰ ਕਠਿਨ ਸਫ਼ਰ ਰਿਹਾ ਹੈ। ਅੱਜ ਜਿੱਥੇ ਆਪਾਂ ਇਹ ਧੰਨਵਾਦ ਕਰ ਰਹੇ ਹਾਂ ਪਰਮਪਿਤਾ ਪਰਮਾਤਮਾ ਦਾ, ਲੁਧਿਆਣਾ ਵੈਸਟ ਦੇ ਲੋਕਾਂ ਦਾ ਔਰ ਆਮ ਆਦਮੀ ਪਾਰਟੀ ਦੇ ਉਹਨਾਂ ਸਾਰੇ ਵਰਕਰਸ, ਵਲੰਟੀਅਰਸ ਦਾ ਕਿ ਜਿਨ੍ਹਾਂ ਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਧੁੱਪ ਨਹੀਂ ਦੇਖੀ, ਛਾਂ ਨਹੀਂ ਦੇਖੀ, ਗਰਮੀ ਨਹੀਂ ਦੇਖੀ, ਮੀਂਹ ਨਹੀਂ ਦੇਖਿਆ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਮੈਂ ਸਮਝਦਾ ਕਿ ਸਭ ਤੋਂ ਵੱਡਾ ਧੰਨਵਾਦ ਉਹਨਾਂ ਦਾ ਕਰਨਾ ਬਣਦਾ ਹੈ। ਔਰ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰਦਾ ਕਿ ਇਹੋ ਜਿਹੀ ਫੌਜ, ਇਹੋ ਜਿਹੇ ਸਾਥੀਆਂ ਜਿਹੜੇ ਕਿ ਸਮਰਪਿਤ ਨੇ, ਜਿਹੜੇ ਕਿ ਡਿਸਪਲਿਨ ਨੇ, ਜਿਹੜੇ ਕਿ ਲੜਾਈ ਲੜਨੀ ਔਰ ਲੜਾਈ ਸਰ ਕਰਨੀ ਜਾਣਦੇ ਨੇ, ਉਹਨਾਂ ਦਾ ਪ੍ਰਮੁੱਖ ਸੇਵਾਦਾਰ ਮੈਨੂੰ ਸਟੇਟ ਦੇ ਵਿੱਚ, ਸੂਬੇ ਦੇ ਵਿੱਚ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ ਔਰ ਮਾਨ ਸਾਹਿਬ ਹੋਰਾਂ ਨੇ ਲਾ ਕੇ ਜੋ ਮੈਨੂੰ ਮਾਣ ਬਖਸ਼ਿਆ, ਮੈਂ ਆਪਦੇ ਆਪ ਨੂੰ ਸਭ ਤੋਂ ਵੱਡਾ ਖੁਸ਼ਕਿਸਮਤ ਹੈ ਉਹ ਮਹਿਸੂਸ ਕਰ ਰਿਹਾ, ਮੇਰੇ ਸਾਥੀਓ, ਮੇਰੇ ਵੀਰੋ।
ਮੈਨੂੰ ਲੁਧਿਆਣਾ ਪੱਛਮੀ ਦੀ ਸੀਟ ਤੇ ਟਿਕਟ ਦੇ ਕੇ ਮੇਰੇ ਤੇ ਭਰੋਸਾ ਜਤਾਇਆ ਤੇ ਹੁਣ ਕੈਬਨਿਟ ਮਿਨਿਸਟਰ ਬਣਾ ਕੇ ਹੋਰ ਭਰੋਸਾ, 3 ਸਾਲਾਂ 'ਚ ਤਿੰਨ ਵਾਰੀ ਭਰੋਸਾ ਦਿਖਾਇਆ। ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਇਹ ਇਲੈਕਸ਼ਨਾਂ 'ਚ ਜਿੱਦਾਂ ਅਸੀਂ ਪਰਿਵਾਰ ਵਾਂਗੂ ਲੜੇ, ਸਾਡੇ ਪ੍ਰਧਾਨ ਅਮਨ ਅਰੋੜਾ ਜੀ, ਇਹਨਾਂ ਨੇ ਬਹੁਤ ਸਾਥ ਦਿੱਤਾ। ਸਾਡੇ ਸਾਰੇ ਕੈਬਨਿਟ ਮਿਨਿਸਟਰ ਸਾਹਿਬਾਨ ਨੇ, ਐਮਪੀ ਸਾਹਿਬਾਨ ਨੇ, ਐਮਐਲਏ ਸਾਹਿਬਾਨ ਨੇ, ਸਾਰੇ ਵਲੰਟੀਅਰਸ ਨੇ, ਸਾਰਿਆਂ ਨੇ ਮਿਲ ਕੇ ਇਲੈਕਸ਼ਨ ਲੜੇ ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ। ਤੁਸੀਂ ਸਾਰਿਆਂ ਨੇ ਇਸ ਨਿਸ਼ਕਾਮ ਭਾਵਨਾ, ਬੜੀ ਨਿਸ਼ਕਾਮ ਭਾਵਨਾ, ਮਿਹਨਤ ਅਤੇ ਜਨੂੰਨ ਨਾਲ ludhiana west ਦੀ ਜਿੱਤ ਲਈ ਕੰਮ ਕੀਤਾ, ਉਹ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ। ਇਹ ਜਿੱਤ ਸਿਰਫ ਮੇਰੀ ਨਹੀਂ, ਇਹ ਤੁਹਾਡੀ ਜਿੱਤ ਹੈ, ਲੋਕਤੰਤਰ ਦੀ ਜਿੱਤ ਹੈ ਅਤੇ ਉਸ ਨਵੀਂ ਸਿਆਸਤ ਦੀ ਜਿੱਤ ਹੈ ਜਿਸ ਦਾ ਸੁਪਨਾ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਲੈ ਕੇ ਚੱਲੇ ਹਨ। ਤੁਸੀਂ ਘਰ ਘਰ ਪਹੁੰਚੇ, ਲੋਕਾਂ ਨੂੰ ਜਾਗਰੂਕ ਕੀਤਾ, ਆਪਣੀ ਜ਼ਿੰਦਗੀ ਦੇ ਕਈ ਮਹੱਤਵਪੂਰਨ ਦਿਨ ਇਸ ਲਹਿਰ ਲਈ ਸਮਰਪਿਤ ਕੀਤੇ।
ਕੋਈ ਤਨਖਾਹ ਨਹੀਂ, ਕੋਈ ਸਵਾਰਥ ਨਹੀਂ, ਸਿਰਫ ਇਨਕਲਾਬ ਦੀ ਚਾਹ ਵਿੱਚ ਇਹ ਤੁਸੀਂ ਸਾਰੇ ਕੰਮ ਕੀਤੇ। ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ। ਮੇਰੇ ਕੋਲ ਸ਼ਬਦ ਨਹੀਂ ਕਿ ਤੁਸੀਂ ਕਿਸ ਤਰ੍ਹਾਂ ਹਰ ਮੁਸ਼ਕਲ ਵਕਤ ਵਿੱਚ ਵੀ ਹੌਸਲਾ ਨਹੀਂ ਛੱਡਿਆ। ਤੁਸੀਂ ਸੱਚਮੁੱਚ ਪੰਜਾਬ ਦੀ ਨਵੀਂ ਤਾਕਤ ਹੋ। ਆਓ ਇਸ ਜਿੱਤ ਨੂੰ ਸਿਰਫ ਇੱਕ ਮਕਾਮ ਨਾ ਬਣਾਈਏ, ਇਹ ਸਾਡੀ ਜ਼ਿੰਮੇਵਾਰੀ ਦੀ ਸ਼ੁਰੂਆਤ ਹੈ। ਲੋਕਾਂ ਦੀ ਉਮੀਦਾਂ ਨੂੰ ਪੂਰਾ ਕਰਨਾ ਹੁਣ ਸਾਡਾ ਫਰਜ਼ ਹੈ। ਸਾਫ਼ ਨੀਅਤ, ਸੱਚੀ ਸਿਆਸਤ ਅਤੇ ਲੋਕ ਸੇਵਾ ਦੇ ਰਾਹ ਤੇ ਅਸੀਂ ਹੁਣ ਚੱਲਣਾ ਹੈ। ਇੱਕ ਵਾਰੀ ਫਿਰ ਤੁਹਾਡੀ ਲੜਾਈ, ਸੇਵਾ, ਇਮਾਨਦਾਰੀ ਅਤੇ ਮਿਹਨਤ ਲਈ ਸ਼ਤ ਸ਼ਤ ਨਮਨ। ਜਿੱਤ ਤੁਹਾਡੀ ਹੈ, ਮਾਣ ਤੁਹਾਡਾ ਹੈ। ਇਸ ਨਾਲ ਮੈਂ ਇੱਕ ਵਾਰੀ ਦੁਬਾਰਾ ਸਭ ਦਾ ਸ਼ੁਕਰਗੁਜ਼ਾਰ ਹਾਂ। ਬੋਲੇ ਸੋ ਨਿਹਾਲ।